ਇਸ ਆਕੀ ਕਨਫਰਮ ਕਰਦੇ ਆ ਅਗਲੇ ਸਾਡੇ ਮੁਲਾਜ਼ਮ ਪੀਸੀਆਰ ਤੇ ਲੱਗਿਆ ਹੋਇਆ ਹੈ ਸਾਡੇ ਕੋਲ ਇੱਕ ਇਨਫੋਰਮੇਸ਼ਨ ਸਿਗੀ ਮੋਟਰਸਾਈਕਲ ਚੋਰੀ ਦੀ ਜਿਹਦੇ ਵਿੱਚ ਆਹ ਇੱਕ ਮੋਟਰਸਾਈਕਲ ਜਿਹੜਾ ਚੋਰ ਦੋ ਚੋਰ ਸੀਗੇ ਮੋਟਰਸਾਈਕਲ ਚੋਰੀ ਕੀਤਾ ਸੀਗਾ ਉਸ ਸਬੰਧ ਦੇ ਵਿੱਚ ਪੁਸ਼ਕਿਸ਼ ਕਰਨ ਵਾਸਤੇ ਇਹ ਗਏ ਸੀਗੇ ਜਦੋਂ ਉਹ ਦੋ ਮੁੰਡਿਆਂ ਨੂੰ ਉਹਨਾਂ ਨੂੰ ਰੋਕਿਆ ਉਹਨਾਂ ਨੂੰ ਪਰਚਾ ਰਿਚ ਕੀਤੀ ਤਾਂ ਉਹਨਾਂ ਦੇ ਵਿੱਚੋਂ ਇੱਕ ਜਿਹੜੇ ਮੁੰਡਾ ਸੀਗਾ ਉਹਨੇ ਜਿਹੜਾ ਹੈਗਾ ਉਹਦੇ ਕੋਲੋ ਚਾਕੂ ਨੁਮਾ ਚੀਜ਼ ਸੀਗੀ ਉਹ ਇਹਦੇ ਬਾਹਰ ਉੱਪਰ ਜਿਹੜਾ ਹੈਗਾ ਬਾਹਰ ਕਰਕੇ ਉਹ ਭੱਜ ਗਏ ਤੇ ਬਾਹਰ ਦੇ ਉੱਪਰ ਸੱਟ ਹੈਗੀ ਆ ਅਸੀਂ ਇਹਨਾਂ ਨੂੰ ਟ੍ਰੀਟ ਕਰਨ ਵਾਸਤੇ ਸਿਵਲ ਹਸਪਤਲ ਹਸਪਤਲ ਲੈ ਕੇ ਆਏ ਆ ਤੇ ਅਸੀਂ ਜਿਹੜੀ ਹੈਗੀ ਹੈ ਵਰਕਪਕ ਟੀਮਾ ਲਗਾ ਦਿੱਤੀ ਹੈ ਇਹਨਾਂ ਜਲਦੀ ਜਿਹੜੇ ਦੋਸ਼ੀ ਨੂੰ ਅਟ੍ਰੈਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਿਹੜੀ ਜਗ੍ਹਾ ਤੇ ਹੋਇਆ ਬਾਹਰ ਇਹ ਕਨਾਲ ਕਲੋਨੀ ਥਾਣੇ ਦੇ ਰੀਏ ਆ ਜੀ ਜੀ ਹਾਂ ਆਖੀਨੇ ਰੋ। ਫਿਰ ਠੀਕ ਹੈ ਬਿਲਕੁਲ ਠੀਕ ਹੈ। ਬਾਹ ਦੇ ਉੱਪਰ ਫਟ ਗਈ ਹੈ। ਉਹਦਾ ਟ੍ਰੀਟਮੈਂਟ ਜਿਹੜਾ ਹੈਗਾ ਸਿਵਲ ਹਸਪੀਟਲ ਦੀ। ਕਿੰਨੇ ਜਖਮ ਕਿੰਨੇ ਕਰਦੇ ਨੇ? ਇੱਕ ਇੰਜਰੀ ਹੈਗੀ। ਸੋ ਹੋਰ ਵੀ ਮਜ਼ਦੂਰ ਕੋ ਜਖਮ ਹੈ ਇੱਕ ਇਕੱਲੇ ਨਹੀਂ। ਨਹੀਂ ਨਹੀਂ ਇੱਕ ਇੱਕ ਮਜ਼ਦੂਰ ਦੀ। ਇਹ ਪੀਸੀਆਰ ਤੇ ਮੁਲਾਜ਼ਮ ਹੈਗੇ ਪੀਸੀਆਰ ਮੁਰਦਾ ਸੀ। ਇਹ ਡਾਕਟਰ ਸੁਮਿਤ ਮਹਾਜੰਦੀ। ਜੀ ਕੀ ਕਹਿਣਾ ਚਾਹੁੰਦੇ ਹੋ ਅੱਜ? ਕੁਝ ਸਾਡੇ ਕੋਲ ਹੀ ਹੁਣ ਇੱਕ ਵਸ ਇੱਕ ਮਜ਼ਦੂਰ ਆਇਆ ਜੀ ਤੇ ਉਹਨਾਂ ਦੀ ਬਾਹ ਤੇ ਸੱਟ ਵੱਜੀ ਹੋਈ ਸੀ। ਬਸ ਜਿਹਨਾਂ ਦਾ ਅਸੀਂ ਇਲਾਜ ਕਰ ਰਹੇ ਹਾਂ। ਕਾਰਨ ਕੀ ਹੈ? ਕਾਰਨ ਦੀ ਕੋਈ ਮੈਨੂੰ ਹਜੇ ਪਤਾ ਨਹੀਂ ਲੱਗ ਰਿਹਾ ਬਾਹਾਂ ਤੇ ਦੀ ਬਾਹਾਂ ਤੇ ਸੱਟ ਆਈ ਹੈ ਕੀ ਚੀਜ਼ ਕੀ ਕੀ ਦਾਗ ਦਾ ਕੀ ਹੈ ਕਿ ਕਿ ਤੱਕ ਫਿਕਸ ਕਰੀਏ ਟਾਂਕੇ ਹਾਂ ਦੀ ਬੁਸ ਟਾਂਕੇ ਲੱਗਿਆ ਜੀ ਨਹੀਂ ਜੀ ਕਿੰਨੇ ਵਜੇ ਦੀ ਆ ਜਾਏ ਤੁਹਾਡੇ ਕੋਲ ਸਾਡੇ ਕੋਲ ਬਸ ਹੁਣੇ ਹੀ 10 ਮਿੰਟ ਹੀ ਹੋਏ ਜਿਆ ਇਹਨਾਂ